ਤੁਸੀਂ ਜਿਸ ਬੱਚੇ ਨੂੰ ਦੇਖ ਰਹੇ ਹੋ, ਇਸ ਬੱਚੇ ਦਾ ਨਾਮ ਆ ਗੁਰਰਹਿਮਤ ਸਿੰਘ ਗਿੱਲ ਔਰ ਇਸ ਬੱਚੇ ਦੇ 7 ਕਿੱਲੇ ਜ਼ਮੀਨ ਆ ਜੀ, ਪਰ ਇਹਦੇ ਪਿਤਾ ਜੀ ਇਸ ਵਕਤ ਨਹੀਂ ਹੈਗੇ ਦੁਨੀਆ ਦੇ ਵਿੱਚ। ਬਹੁਤ ਵੱਡਾ ਘਾਟਾ ਪਰਿਵਾਰ ਨੂੰ ਜਿਹੜਾ ਪਿਆ, ਬਾਪ ਨਾ ਹੋਵੇ ਬੱਚੇ ਦੇ ਸਿਰ ਤੇ। ਪਰ ਇਸ ਬੱਚੇ ਦੀ 7 ਕਿੱਲੇ ਪੈਲੀ ਆ ਜੋ ਅੱਜ ਇਹਨਾਂ ਯੋਧਿਆਂ ਦੇ ਸਾਥ ਨਾਲ ਅਸੀਂ ਪੱਧਰ ਕਰਕੇ ਦਿੱਤੀ ਆ ਜੀ। ਆਪਣਾ ਫਰਜ਼ ਸੇਵਾ ਸੁਸਾਇਟੀ ਨੂੰ ਤੁਸੀਂ ਇੰਨਾ ਸਹਿਯੋਗ ਕੀਤਾ। ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਹੜ੍ਹ ਪੀੜਤ ਕਿਸਾਨਾਂ ਦੀਆਂ ਪੈਲੀਆਂ ਪਿਛਲੇ 3 ਮਹੀਨਿਆਂ ਤੋਂ ਪੱਧਰ ਕਰ ਰਹੇ ਹਾਂ ਜੀ। ਬੇਟਾ, ਕੀ ਨਾਮ ਆ ਤੁਹਾਡਾ?
ਗੁਰਰਹਿਮਤ ਸਿੰਘ ਗਿੱਲ।
ਜ਼ਮੀਨ ਕਿੰਨੀ ਆ ਤੁਹਾਡੇ ਕੋਲੇ?
7 ਕਿੱਲੇ।
ਪੁੱਤ, ਪੈਲੀ ਪੱਧਰ ਹੋ ਗਈ?
ਹਾਂਜੀ।
ਖਾਦ ਬੀਜ?
ਹਾਂਜੀ।
ਲੈ ਆਂਦਾ ਪੁੱਤ ਸਾਡੇ ਕੋਲੋਂ?
ਹਾਂਜੀ।
ਠੀਕ ਆ, ਕੌਣ ਲੈ ਕੇ ਆਇਆ ਸੀ?
ਤਾਇਆ।
ਅੱਛਾ, ਠੀਕ ਆ। ਵੀਰੇ, ਮਿਲ ਗਿਆ ਖਾਦ ਬੀਜ ਸਾਰਾ ਜੀ?
ਹਾਂਜੀ ਬਾਬਾ ਜੀ, ਖਾਦ ਬੀਜ ਮਿਲ ਗਿਆ ਜੀ ਇਹਨਾਂ ਨੂੰ, ਲੈ ਕੇ ਆਂਦਾ 7 ਕਿੱਲਿਆਂ ਦਾ ਜੀ।
ਠੀਕ ਆ ਵੀਰੇ, ਤੇ ਜ਼ਮੀਨ ਇਹਨਾਂ ਦੀ ਆਪਾਂ ਕਿੰਨੀ ਪੱਧਰ ਕਰਤੀ ਜੀ?
ਜ਼ਮੀਨ 7 ਕਿੱਲੇ ਪੱਧਰ ਹੋ ਗਈ ਆ ਜੀ।
ਠੀਕ ਆ ਵੀਰੇ, ਖਾਦ ਬੀਜ ਮਤਲਬ ਸਾਡੇ ਕੋਲੋਂ ਗੁਰੂ ਘਰ ਚੋਂ ਲੈ ਕੇ?
ਗੁਰੂ ਘਰ ਤੋਂ ਲਿਆਂਦਾ ਜੀ ਆਪਣੇ।
ਚਲੋ, ਗੁਰੂ ਸਾਹਿਬ ਕਿਰਪਾ ਕਰਨ। ਅਸੀਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੀ ਔਰ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਵੱਖ-ਵੱਖ ਥਾਵਾਂ ਤੋਂ ਆਪਣੇ ਟਰੈਕਟਰ ਲੈ ਕੇ ਆਏ ਨੇ। ਇਹ ਸਾਰੇ ਵੀਰਾਂ ਦਾ ਧੰਨਵਾਦ ਔਰ ਜਿਹੜੇ ਵੀਰ ਪਹਿਲਾਂ ਸੇਵਾ ਕਰਕੇ ਗਏ ਨੇ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਅਸੀਂ ਪਿਛਲੇ 3 ਮਹੀਨਿਆਂ ਤੋਂ ਸੇਵਾ ਨਿਭਾ ਰਹੇ ਹਾਂ ਸੰਗਤ ਜੀ। 3 ਮਹੀਨਿਆਂ ਤੋਂ ਤਿੰਨ ਪਿੰਡਾਂ ਦਾ ਇੱਕ ਇੱਕ ਕਿਸਾਨ ਜਿਨ੍ਹਾਂ ਦੀ ਪੈਲੀ ਪੱਧਰ ਹੋ ਗਈ ਜੀ, ਖਾਦ ਬੀਜ ਪ੍ਰੋਪਰ ਜਿਹੜਾ ਦਿੱਤਾ ਗਿਆ ਆਪਣਾ ਫਰਜ਼ ਸੇਵਾ ਸੁਸਾਇਟੀ ਸੰਸਥਾ ਵੱਲੋਂ। ਅਤੇ ਅਸੀਂ ਦੱਸਣਾ ਚਾਹੁੰਦੇ ਹਾਂ, ਇੰਨਾ ਗੁਰੂ ਨਾਨਕ ਪਾਤਸ਼ਾਹ ਦਾ ਭੰਡਾਰਾ ਇੰਨਾ ਵਰਤਿਆ ਵੀ ਅਸੀਂ ਛੇ ਪਿੰਡਾਂ ਨੂੰ ਖਾਦ ਬੀਜ ਵੰਡਿਆ ਜੀ ਔਰ ਪੰਜ ਪਿੰਡਾਂ ਦੀ ਪੈਲੀ ਪੱਧਰ ਕਰ ਰਹੇ ਹਾਂ ਜੀ। ਅਸੀਂ ਤਿੰਨ ਪਿੰਡਾਂ ਨੂੰ ਗੋਦ ਲਿਆ ਸੀ ਸੰਗਤ ਜੀ, ਤਿੰਨ ਪਿੰਡ ਕੰਪਲੀਟ ਕਰ ਦਿੱਤੇ ਗਏ ਨੇ, ਕੋਈ ਇੱਕ ਦੋ ਪਰਿਵਾਰ ਰਹਿ ਗਿਆ ਔਰ ਤਿੰਨ ਪਿੰਡਾਂ ਤੋਂ ਇਲਾਵਾ ਦੋ ਪਿੰਡਾਂ ਦੀ ਹੋਰ ਪੈਲੀ ਪੱਧਰ ਕੀਤੀ ਜਾ ਰਹੀ ਹੈ। ਇੱਕ ਪਿੰਡ ਰਸੂਲਪੁਰ ਆ, ਉਹਦੀ 60-70 ਕਿੱਲੇ, ਇੱਕ ਪਿੰਡ ਮੁੱਠਿਆਂ ਵਾਲਾ 100-150 ਕਿੱਲਾ, ਉਹਦਾ ਪੱਧਰ ਕਰ ਦਿੱਤਾ ਜਾਊਗਾ ਜੀ। ਅੱਜ ਟਰੈਕਟਰ ਚੱਲ ਰਹੇ ਨੇ ਔਰ ਤੁਸੀਂ ਸਾਨੂੰ ਇੰਨੀ ਸਪੋਰਟ ਕੀਤੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਸੀਂ ਇੱਕ ਇੱਕ ਚੀਜ਼ ਰਿਟਨ ਦੇ ਵਿੱਚ ਪ੍ਰੂਫ ਰੱਖਦੇ ਹਾਂ, ਇੱਕ ਇੱਕ ਚੀਜ਼ ਦਾ ਵੀਡੀਓਗ੍ਰਾਫੀ ਦੇ ਵਿੱਚ। ਜੇਕਰ ਅਸੀਂ ਕਿਸੇ ਵੀ ਟਰੈਕਟਰ 'ਚ ਡੀਜ਼ਲ ਪਾਉਂਦੇ ਸੀ ਤਾਂ ਉਹਦੀ ਬਕਾਇਦਾ ਇੱਕ 10 ਸਕਿੰਟ ਦੀ ਵੀਡੀਓ ਬਣਾਈ ਜਾਂਦੀ ਆ ਇੱਕ ਪ੍ਰੂਫ ਦੇ ਵਜੋਂ। ਔਰ ਤੁਸੀਂ ਸਾਨੂੰ ਇੰਨਾ ਸਹਿਯੋਗ ਕੀਤਾ, ਮੈਂ ਕਹਿੰਦਾ ਜੀ ਤਿੰਨ ਪਿੰਡ ਕੰਪਲੀਟ ਕਰਨੇ ਤਾਂ ਮਤਲਬ 3 ਕਰੋੜ ਰੁਪਏ ਦੀ ਸੇਵਾ। ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਕੋਲੇ ਭੰਡਾਰਾ ਨਹੀਂ ਮੁੱਕ ਰਿਹਾ ਸੀ, ਅਗਲੇ ਪਿੰਡ ਜਾ ਵੜੇ, ਭੰਡਾਰਾ ਨਹੀਂ ਮੁੱਕ ਰਿਹਾ ਸੀ, ਪੰਜਵੇਂ ਪਿੰਡ ਜਿਹੜਾ ਅੱਜ ਟਰੈਕਟਰ ਚੱਲ ਰਹੇ ਨੇ। ਐਡਾ ਵੱਡਾ ਸਹਿਯੋਗ ਤੁਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਨੂੰ ਕੀਤਾ ਔਰ ਆਹ ਟਰੈਕਟਰਾਂ ਦਾ ਸਹਿਯੋਗ ਐਦਾਂ ਦੇ ਨੌਜਵਾਨ ਜਦੋਂ ਲੈ ਕੇ ਆਏ ਵੱਖ-ਵੱਖ ਥਾਵਾਂ ਤੋਂ ਆਪਣੇ ਆਪਣੇ ਟਰੈਕਟਰ, ਮੈਂ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਇਕੱਲਾ ਡੀਜ਼ਲ, ਇਕੱਲਾ ਸਹਿਯੋਗ ਵੀ ਅਸੀਂ ਕੀ ਕਰ ਸਕਦੇ ਸੀ ਜੇ ਇਦਾਂ ਦੇ ਇਨਸਾਨ ਵੱਖ-ਵੱਖ ਥਾਵਾਂ ਤੋਂ ਟਰੈਕਟਰ ਲੈ ਕੇ ਨਾ ਪਹੁੰਚਦੇ। ਤੇ ਅੱਜ ਇਸ ਬੱਚੇ ਦੀ 7 ਕਿੱਲੇ ਪੈਲੀ ਪੱਧਰ ਕਰ ਦਿੱਤੀ ਗਈ ਆ ਜੀ। ਤੁਸੀਂ ਸਾਰੇ ਅਰਦਾਸ ਕਰਿਓ, ਬੱਚਾ ਪੁੱਤ ਤੈਂ ਬੜਾ ਹੋ ਕੇ ਖੇਤੀ ਕਰਨੀ ਆ, ਠੀਕ ਆ, ਤੇ ਨਾਲ ਜੌਬ ਲੱਗਣਾ, ਠੀਕ ਆ। ਕੀ ਬਣਨਾ ਪੁੱਤ? ਕੀ ਬਣੇਗਾ? ਕੋਈ ਨਾ, ਸੰਗ ਨਾ ਪੁੱਤ, ਕੋਈ ਨਾ।
ਡਾਕਟਰ।
ਚੱਲ ਬਹੁਤ ਵਧੀਆ ਪੁੱਤ, ਗੁਰੂ ਸਾਹਿਬ ਤੈਨੂੰ ਚੜ੍ਹਦੀ ਕਲਾ ਕਰਨ, ਬਹੁਤ ਸਾਰਾ ਪਿਆਰ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।